ਕਹਿੰਦਾ ਯਾਰ ਮੁਜਰਮ ਨੂੰ ਤਾਂ ਬੰਦੀ ਬਣਾਉਂਦੇ ਦੇਖਿਆ ਸੀ ਯਾਰ, ਇੱਥੇ ਕੁੱਤੇ ਬੰਦੀ ਬਣਾਤੇ ਯਾਰ, ਜ਼ੁਲਮ ਦੀ ਵੀ ਹੱਦ ਹੋ ਗਈ। ਆਹ ਲੇਡੀ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਕੰਮ ਵੀ ਚਾਰ ਕੁੱਤੇ ਨੇ ਜਿਹੜੇ ਹਫ਼ਤੇ ਤੋਂ ਗੱਡੀ 'ਚ ਬੰਦ ਕਰਤੇ ਯਾਰ। ਜੀਵਨ ਹਰ ਇੱਕ ਜੀਵ ਜੰਤੂ ਦਾ ਹੁੰਦਾ, ਜਾਨਵਰ ਦਾ ਹੁੰਦਾ, ਪਰ ਕਿੰਨਾ ਯਾਰ ਨਿਰਦਈ ਹੋ ਗਏ ਲੋਕ ਯਾਰ। ਆਹ ਵੀਡੀਓ ਦੇਖੋ ਪਹਿਲਾਂ ਵੀ ਚਾਰ ਕੁੱਤਿਆਂ ਨੂੰ ਹਫ਼ਤੇ ਤੋਂ ਨਾ ਗੱਡੀ ਦੇ ਵਿੱਚ ਬੰਦ ਕਰ ਰੱਖਿਆ ਯਾਰ, ਹੱਦ ਹੀ ਕਰਤੀ ਜਮਾ ਜੁਰਮ ਦੀ। ਤੇ ਲੋਕ ਮਗਰ ਪੈ ਗਏ, ਇਹਦੇ ਘੇਰਾ ਪਾ ਲਿਆ ਤੇ ਬੌਂਦਲ ਗਈ ਇਹ ਆਂਟੀ ਜਿਹੜੀ ਆ। ਆਹ ਵੀਡੀਓ ਸੁਣੋ ਪਹਿਲਾਂ ਤਾਂ ਕੀ ਚੱਲਦਾ ਇਹ ਵੀਡੀਓ ਦੇ ਵਿੱਚ। ਆਹ ਦੇਖੋ ਪੂਰਾ ਰੌਲਾ ਪੈ ਗਿਆ, ਦੇਖੋ ਇਹ ਆਂਢੀ ਗੁਆਂਢੀ ਇਕੱਠੇ ਹੋ ਗਏ, ਫਿਰ ਬਦਲੇ 'ਚ ਵੀਡੀਓ ਬਣਾ ਰਹੀ ਹੈ ਲੇਡੀਜ਼ ਇਹ।
You are इन
ਉਹ ਕਹਿੰਦੀ ਮਿੰਨਤ ਕਰਦੀ ਆ ਕੁੱਤਿਆਂ ਨੂੰ ਬਾਹਰ ਕੱਢ ਦੇ।
ये करते हो आप
ਉਹ ਲੇਡੀਜ਼ ਵੀ ਵੀਡੀਓ ਬਣਾ ਕੇ ਕਹਿੰਦੀ ਮੈਂ ਵੀ ਪ੍ਰੂਫ ਪ੍ਰੂਫ ਜਿਹੜਾ ਰੱਖਣਾ ਕੋਲੇ ਪ੍ਰੂਫ ਦਾ। ਦੱਸੋ ਯਾਰ, ਤੁਸੀਂ ਦੱਸੋ ਦੋਸਤੋ ਕਿੰਨਾ ਕੁ ਸਹੀ ਹੈ। ਆਹ ਦੇਖੋ ਇਹ ਗਏ ਨਾ ਜਦੋਂ ਕੈਮਰਾ ਲੈ ਕੇ, ਇਹ ਆਹ ਦੇਖੋ ਗੱਡੀ ਦੇ ਵਿੱਚ ਕੁੱਤੇ ਨੇ, ਚਾਰ ਮਹੀਨਿਆਂ ਤੋਂ ਬੰਦ ਨੇ ਇਹ ਕੁੱਤੇ ਯਾਰ, ਚਾਰ ਮਹੀਨੇ।
अभी के अभी खोलो इनको,
ਵੱਡਾ ਜੁਰਮ ਯਾਰ, ਇੰਨਾ ਨਿਰਦਈ ਹੋ ਗਏ ਲੋਕ। ਆਹ ਦੇਖੋ ਆਹ ਕਿੰਨਾ ਧੱਕਾ ਦੇਖੋ ਯਾਰ। ਕਹਿੰਦੇ ਵੀ ਪਾਗਲ ਹੈ ਇਹ ਔਰਤ ਯਾਰ। ਤੁਸੀਂ ਨਾ ਕਮੈਂਟ ਕਰਕੇ ਦੱਸਿਓ ਵੀ ਲੋਕ ਕਿੰਨੇ ਨਿਰਦਈ ਹੋ ਗਏ ਯਾਰ। ਆਹ ਦੇਖੋ
खोल दीजिए, खोल दीजिए इन्हें, अब बस बहुत हो गया।
ਆਹ ਦੇਖੋ ਚਾਬੀ ਨਹੀਂ ਦਿੱਤੀ, ਪੁਲਿਸ ਆ ਗਈ, ਪੁਲਿਸ ਵੀ ਆ ਗਈ, ਚਾਬੀ ਨਹੀਂ ਦਿੱਤੀ ਇਸ ਲੇਡੀਜ਼ ਨੇ।
इस
ਫਿਰ ਬਾਈ ਜਿਹੜਾ ਗੁੱਸਾ ਸੀ, ਰੋਹ ਸੀ ਲੋਕਾਂ ਦਾ, ਲੋਕਾਂ ਨੇ ਨਾ ਸ਼ੀਸ਼ੇ ਭੰਨਤੇ ਗੱਡੀ ਤੇ ਕੁੱਤੇ ਬਾਹਰ ਕੱਢ ਲਏ ਯਾਰ ਚਾਰੇ। ਆਹ ਦੇਖੋ
कोई ले जाने की बात कर रहे हैं,
ਕਹਿੰਦੇ ਤੁਸੀਂ ਕੁੱਤਿਆਂ ਨੂੰ ਲੈ ਜਾਓਗੇ, ਉਹ ਕਹਿੰਦਾ ਲੈ ਕੇ ਕਿਤੇ ਨਹੀਂ ਜਾਣਾ, ਅੱਜ ਤੱਕ ਕੁੱਤਿਆਂ ਨੂੰ ਆਜ਼ਾਦ ਕਰਾਉਣਾ ਯਾਰ। ਆਹ ਦੇਖੋ ਆਹ ਦੇਖੋ ਆਹ ਦੇਖੋ ਬਹਿਸ ਯਾਰ, ਇੱਕ ਤਾਂ ਜੁਰਮ ਕੀਤਾ ਉਹਨਾਂ ਕੁੱਤਿਆਂ ਦੇ ਨਾਲ, ਜਾਨਵਰਾਂ ਦੇ ਨਾਲ ਯਾਰ। ਦੇਖੇ ਸਾਰੇ ਮਹੱਲੇ ਵਾਲੇ ਹੱਥ ਜੋੜੀ ਜਾਂਦੇ ਆ ਵੀ ਕੱਢ ਦਿਓ ਉਹਨਾਂ ਨੂੰ ਬਾਹਰ।
इतने लोग बोल रहे हैं कि रिलीज कर दो, बट ये लेडी रिलीज नहीं करना चाहती, अपनी जिद पे अड़ी हुई है। बच्चों को जेल करा हुआ है, चार चार कुत्तों को पिछले चार महीने से कुत्तों को जेल करा हुआ है। सारे रेजिडेंट्स इनसे हाथ जोड़ के अपील कर रहे हैं, बट ये सारे कुत्तों को।
ਆਹ ਦੇਖੋ ਯਾਰ ਨਿਰਦਈ ਕਿੰਨੇ ਨੇ ਲੋਕ, ਜ਼ੁਲਮ ਇੰਨਾ ਜ਼ਿਆਦਾ ਯਾਰ, ਹੱਦ ਹੋਈ ਪਈ ਹੈ। ਆ ਤੁਸੀਂ ਕਮੈਂਟਾਂ 'ਚ ਦੱਸਿਓ ਯਾਰ ਆਪਦੀ ਰਾਏ ਵੀ ਕਿਸੇ ਜਾਨਵਰ ਦੇ ਨਾਲ ਇੰਨਾ ਧੱਕਾ ਜਾਇਜ਼ ਹੈ ਜਾਂ ਨਜਾਇਜ਼ ਹੈ। ਉਹ ਕਮੈਂਟ ਕਰਕੇ ਨਾ ਆਪਦੀ ਰਾਏ ਜ਼ਰੂਰ ਦਿਓ, ਕਿਉਂਕਿ ਇੰਨਾ ਨਿਰਦਈ ਲੋਕਾਂ ਨੂੰ ਕੁਛ ਨਾ ਕੁਛ ਤਾਂ ਜਿਹੜਾ ਸਬਕ ਮਿਲਣਾ ਚਾਹੀਦਾ ਯਾਰ। ਪੁਲਿਸ ਪਹੁੰਚ ਗਈ ਮੌਕੇ ਤੇ, ਤੇ ਆਹ ਦੇਖ ਲਓ ਤੁਸੀਂ ਵੀਡੀਓ ਤੁਹਾਡੇ ਨਾਲ ਚੱਲ ਰਹੀ ਹੈ ਵੀ ਕੁੱਤਿਆਂ ਨੂੰ ਕਿਵੇਂ ਕੈਦ ਕੀਤਾ ਹੋਇਆ। ਅਗਲੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।